ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਅੱਜ ਇੱਥੇ ਆਏ ਹੋ। ਜਿਵੇਂ ਤੁਸੀਂ ਜਾਣਦੇ ਹੋ, 7 ਮਈ 2024 ਨੂੰ ਜਨਰਲ ਇਲੈਕਸ਼ਨ ਲੋਕ ਸਭਾ 2024 ਲਈ ਅੱਜ ਪੰਜਾਬ ਸਟੇਟ ਦੀ ਨੋਟੀਫਿਕੇਸ਼ਨ ਹੋਈ ਹੈ। ਮੋਹਾਲੀ ਜ਼ਿਲ੍ਹਾ ਐਸਏਐਸ ਨਗਰ ਦੋ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਵੰਡਿਆ ਹੋਇਆ ਹੈ, ਅਨੰਦਪੁਰ ਸਾਹਿਬ ਤੇ ਪਟਿਆਲਾ। ਡੇਰਾਬੱਸੀ ਸਾਡਾ ਹਲਕਾ ਪਟਿਆਲਾ ਵਿਖੇ ਪੈਂਦਾ ਔਰ ਐਸਏਐਸ ਨਗਰ ਤੇ ਖਰੜ ਅਸੈਂਬਲੀ ਕਨਸਟੀਟੂਐਂਸੀਜ਼ ਅਨੰਦਪੁਰ ਸਾਹਿਬ ਵਿਖੇ ਪੈਂਦੀਆਂ ਨੇ। ਆਰਓ ਪਟਿਆਲਾ ਅਤੇ ਆਰਓ ਅਨੰਦਪੁਰ ਸਾਹਿਬ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ 1 ਤਰੀਕ ਜੂਨ ਨੂੰ, 1 ਜੂਨ ਨੂੰ ਵੋਟਾਂ ਸਾਡੇ ਜ਼ਿਲ੍ਹੇ ਦੇ ਵਿੱਚ ਪੈਣਗੀਆਂ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੇ ਹੋਰ ਅਰੇਂਜਮੈਂਟਸ ਅਸੀਂ ਇਲੈਕਸ਼ਨ ਲਈ ਅਤੇ ਇਲੈਕਸ਼ਨ ਫ੍ਰੀ, ਫੇਅਰ ਅਤੇ ਟਰਾਂਸਪੇਰੈਂਟ ਤਰੀਕੇ ਨਾਲ ਹੋਵੇ, ਇਸ ਦੇ ਲਈ ਕਿਸ ਤਰ੍ਹਾਂ ਦੇ ਅਰੇਂਜਮੈਂਟ ਅਸੀਂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, 16 ਮਾਰਚ ਤੋਂ ਲੈ ਕੇ ਹੁਣ ਤੱਕ ਸਾਡੀਆਂ ਫਲਾਈਂਗ ਸਕੁਆਡ ਟੀਮਸ ਆਲਰੇਡੀ ਜ਼ਿਲ੍ਹੇ ਦੇ ਵਿੱਚ ਫੀਲਡ ਦੇ ਵਿੱਚ ਸੀਗੀਆਂ ਔਰ ਜਿਹੜੀ ਕਿ ਕਿਸੇ ਵੀ ਤਰ੍ਹਾਂ ਦਾ ਕੈਸ਼ ਦੀ ਮੂਵਮੈਂਟ, ਲਿਕਰ ਦੀ ਮੂਵਮੈਂਟ ਜਾਂ ਹੋਰ ਤਰ੍ਹਾਂ ਦੀ ਇਲੀਗਲ ਸਬਸਟੈਂਸਸ ਦੀ ਮੂਵਮੈਂਟ ਚੈੱਕ ਕਰਦੀ ਸੀ, ਉਹਨੂੰ ਸੀਜ਼ ਕਰਦੀ ਸੀ। ਜੇ ਐਮਸੀਸੀ ਦੀ ਕੋਈ ਵਾਇਲੇਸ਼ਨ ਦਿਖਦੀ ਸੀ ਤਾਂ ਉਹਨੂੰ ਵੀ ਉਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਕੇ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਦੀ ਸੀ। ਅੱਜ ਤੋਂ ਬਾਅਦ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਦੇਸ਼ਾਂ ਅਨੁਸਾਰ ਅਤੇ ਮਾਨਯੋਗ ਸੀਈਓ ਆਫਿਸ ਪੰਜਾਬ ਦੇ ਆਦੇਸ਼ਾਂ ਅਨੁਸਾਰ ਅਸੀਂ SST team, static surveillance teams ਵੀ ਜਿਹੜੀ ਹੈ ਫੀਲਡ ਤੇ ਭੇਜ ਰਹੇ ਹਾਂ। ਸਟੈਟਿਕ ਸਰਵੇਲੈਂਸ ਟੀਮ ਦੇ ਵਿੱਚ ਇੱਕ ਐਗਜ਼ੈਕਟਿਵ ਮੈਜਿਸਟ੍ਰੇਟ ਅਤੇ ਉਸ ਦੇ ਨਾਲ ਤਿੰਨ ਚਾਰ ਪੁਲਿਸ ਮੁਲਾਜ਼ਮ ਹੁੰਦੇ ਨੇ। ਇੱਕ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ ਤਿੰਨ ਐਸਐਸਟੀਜ਼ ਨਾਕੇ ਲਾਉਣਗੀਆਂ। ਉਹ ਸਾਰੇ ਨਾਕੇ ਵੀਡੀਓਗ੍ਰਾਫਡ ਹੋਣਗੇ। ਇਹ ਐਸਐਸਟੀਜ਼ ਦਾ ਕੰਮ ਵੀ ਇਹੀ ਹੋਏਗਾ ਕਿ ਜੇ ਕਿਤੇ ਵੀ ਕੋਈ ਕੈਸ਼ ਡਿਸਟ੍ਰੀਬਿਊਸ਼ਨ, ਲਿਕਰ ਡਿਸਟ੍ਰੀਬਿਊਸ਼ਨ ਜਾਂ ਹੋਰ ਤਰ੍ਹਾਂ ਦੇ ਇਲੀਗਲ ਸਬਸਟੈਂਸਸ ਦੀ ਡਿਸਟ੍ਰੀਬਿਊਸ਼ਨ ਜਾਂ ਕੋਈ ਗੱਡੀ ਦੇ ਵਿੱਚ ਕੈਰੀ ਕਰਦਾ ਹੈ, ਤਾਂ ਉਹਦੇ ਉੱਤੇ ਚੈਕਿੰਗ ਅਤੇ ਉਹਦਾ ਸੀਜ਼ਰ ਇਹ ਐਸਐਸਟੀ ਕਰੇਗੀ। ਉਸ ਤੋਂ ਬਾਅਦ ਪੁਲਿਸ ਦੇ ਮੁਲਾਜ਼ਮ ਜਿਹੜੇ ਐਸਐਸਟੀ ਦੇ ਭਾਗ ਨੇ, ਉਹ ਸੀਜ਼ਰ ਕਰਕੇ ਐਗਜ਼ੈਕਟਿਵ ਮੈਜਿਸਟ੍ਰੇਟ ਦੀ ਪ੍ਰੈਜ਼ੈਂਸ ਦੇ ਵਿੱਚ ਉਹਦੇ ਉੱਤੇ ਐਫਆਈਆਰ ਕਰਾਉਣਗੇ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਈਸੀਆਈ ਦੇ ਇੰਸਟਰਕਸ਼ਨ ਦੇ ਹਿਸਾਬ ਨਾਲ 50,000 ਤੋਂ ਉੱਪਰ ਜੇ ਕੋਈ ਵੀ ਕੈਸ਼ ਕੈਰੀ ਕਰਦਾ ਹੈ ਜਾਂ 10,000 ਤੋਂ ਉੱਪਰ ਕੋਈ ਵੀ ਗਿਫਟ ਆਈਟਮ ਕੈਰੀ ਕਰਦਾ ਹੈ, ਜਿਸ ਦੇ ਉੱਤੇ ਲੱਗਦਾ ਹੈ ਕਿ ਇਹ ਕਿਸੇ ਵੀ ਪੋਲੀਟੀਕਲ ਡਿਸਟਰੀਬਿਊਸ਼ਨ ਦੇ ਵਿੱਚ ਵਰਤਿਆ ਜਾ ਸਕਦਾ ਹੈ, ਤਾਂ ਉਹਦਾ ਸੀਜ਼ਰ SST ਕਰ ਸਕਦੀ ਹੈ। ਜੇ ਕੋਈ ਵੀ ਨਾਗਰਿਕ, ਕੋਈ ਵੀ ਆਮ ਸਿਟੀਜ਼ਨ ਇਸ ਤੋਂ ਅਗਰੀਵਡ ਹੈ ਕਿ ਉਹਨਾਂ ਦਾ ਸੀਜ਼ਰ ਗਲਤ ਹੋਇਆ, ਤਾਂ ਉਹਦੇ ਲਈ ਇੱਕ ਕਮੇਟੀ ਸਾਡੇ ਡਿਪਟੀ DO ਦੇ ਥੱਲੇ ADC rural development ਦੇ ਰਹਿਨੁਮਾਈ ਹੇਠ ਇੱਕ ਕਮੇਟੀ ਬਣੀ ਹੋਈ ਹੈ। ਉਹ ਨਾਗਰਿਕ ਉੱਥੇ ਜਾ ਕੇ ਆਪਦੀ ਸਮੱਸਿਆ ਦਾ ਨਿਵਾਰਨ ਵੀ ਕਰ ਸਕਦੇ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੈਰੈਸਮੈਂਟ ਨਾ ਹੋਵੇ। ਲੇਕਿਨ ਐਟ the same time ਜੇ ਕਿਤੇ ਕੋਈ ਇਲੀਗਲ ਐਕਟੀਵਿਟੀ ਚੱਲਦੀ ਹੈ, ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ। ਇਸ ਦੇ ਨਾਲ ਹੀ ਤੁਸੀਂ ਜਾਣਦੇ ਹੋ ਕਿ ਅੱਜ ਨੋਮੀਨੇਸ਼ਨ ਪੇਪਰਸ ਅੱਜ ਤੋਂ ਬਾਅਦ ਫਾਈਲ ਹੋਣੇ ਸ਼ੁਰੂ ਹੋ ਜਾਣਗੇ ਔਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੋਲਿੰਗ ਪਾਰਟੀਆਂ ਦੀ ਰੈਂਡਮਾਈਜੇਸ਼ਨ ਜਿਹੜੀ ਹੈ ਜਨਰਲ ਆਬਜ਼ਰਵਰਸ, ਪੁਲਿਸ ਆਬਜ਼ਰਵਰ ਅਤੇ ਐਕਸਪੈਂਡੀਚਰ ਆਬਜ਼ਰਵਰ ਦੀ ਪ੍ਰੈਜ਼ੈਂਸ ਦੇ ਵਿੱਚ ਕਰਾਂਗੇ। ਅਗਲੀ ਟ੍ਰੇਨਿੰਗ ਜਿਹੜੀ ਪੋਲਿੰਗ ਪਾਰਟੀਆਂ ਦੀ ਹੈ, ਉਹ ਵੀ 19 ਮਈ ਨੂੰ ਨਿਰਧਾਰਿਤ ਕੀਤੀ ਗਈ ਹੈ, ਜਿਸ ਦੇ ਵਿੱਚ ਹਰ ਪੋਲਿੰਗ ਪਾਰਟੀ ਦੀ ਕਨਸਟੀਟਿਊਸ਼ਨ ਵੀ ਸਾਹਮਣੇ ਆ ਜਾਏਗੀ ਅਤੇ ਉਹਨਾਂ ਨੇ ਕਿਹੜੇ ਹਲਕੇ ਦੇ ਵਿੱਚ ਡਿਊਟੀ ਕਰਨੀ ਹੈ, ਉਹ ਵੀ 19 ਤਰੀਕ ਦੀ ਰੈਂਡਮਾਈਜੇਸ਼ਨ ਟ੍ਰੇਨਿੰਗ ਤੋਂ ਪਹਿਲਾਂ ਰੈਂਡਮਾਈਜੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ। ਸੋ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਅਜੇ ਤੱਕ ਮਾਡਲ ਕੋਡ ਕੰਡਕਟ ਪੀਰੀਅਡ ਦੇ ਵਿੱਚ 52 FIRs ਦਰਜ ਹੋ ਚੁੱਕੀਆਂ ਨੇ। ਇਸ ਦੇ ਬਾਰੇ SSP ਸਾਹਿਬ ਹੋਰ ਡਿਟੇਲ ਦੇ ਵਿੱਚ ਦੱਸਣਗੇ।
ਨੰਬਰ ਆਫ ਵੋਟਰ ਦੱਸ ਦਿਓ ਕਿੰਨੇ ਹਨ, ਕਿਹੜੇ ਕਿਹੜੇ ਦੋਨੇ।
ਹਾਂਜੀ, ਸਾਡੇ 8,06,500 ਵੋਟਰਸ ਜਿਹੜੇ ਹੈ ਹੁਣ ਤੱਕ ਰਜਿਸਟਰਡ ਹੋ ਚੁੱਕੇ ਨੇ, ਜਿਸ ਦੇ ਵਿੱਚ 4,22,576 ਮੇਲ ਵੋਟਰਸ ਨੇ, 3,83,886 ਫੀਮੇਲ ਵੋਟਰਸ ਨੇ ਅਤੇ 38 ਥਰਡ ਜੈਂਡਰ ਵੋਟਰਸ ਵੀ ਅਸੀਂ ਰਜਿਸਟਰ ਕੀਤੇ। ਇਸ ਦੇ ਵਿੱਚ 6218 85 ਪਲੱਸ ਏਜ ਵਾਲੇ ਵੋਟਰਸ ਨੇ, ਜਿਨ੍ਹਾਂ ਲਈ ਅਸੀਂ ਖਾਸ ਪ੍ਰਾਵਧਾਨ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਘਰੋਂ ਲਿਆ ਕੇ ਵੀ ਉਹਨਾਂ ਦੀ ਵੋਟ ਪਵਾਈ ਜਾਏਗੀ, ਉਹਨਾਂ ਦੇ ਘਰ ਜਾ ਕੇ ਵੀ ਵੋਟ ਪਵਾਈ ਜਾਏਗੀ। Rapido ਸਰਵਿਸਿਜ਼ ਨੂੰ ਅਸੀਂ ਇੰਗੇਜ ਕੀਤਾ ਹੋਇਆ ਹੈ, ਜਿਹੜੀ ਕਿ ਆਪਦੀ ਫ੍ਰੀ ਸੁਵਿਧਾ ਦੇ ਰਹੀ ਹੈ 85 ਪਲੱਸ ਅਤੇ PWD voters ਨੂੰ ਪੋਲਿੰਗ ਸਟੇਸ਼ਨ 'ਤੇ ਲਿਜਾਣ ਲਈ। 6218।
ਸੈਗਰੀਗੇਸ਼ਨ ਹੈ ਨਾ ਅਨੰਦਪੁਰ ਸਾਹਿਬ ਤੇ ਪਟਿਆਲਾ ਦੇ ਕਿੰਨੇ ਹੈਗੇ ਨੇ?
ਹਾਂਜੀ, ਉਹ ਤਾਂ ਹੈ ਹੀ ਨਾ।
ਕਿੰਨੇ?
ਖਰੜ ਅਤੇ SAS ਨਗਰ ਦੇ ਮਿਲਾਈਏ ਤਾਂ ਇਹ ਕੁਝ 5,94,000 ਬੈਠਦੇ ਹੈ ਔਰ ਡੇਰਾਬੱਸੀ ਦੇ ਹੈ 2,94,000।
ਬਾਕੀ ਤੁਹਾਨੂੰ ਇਹ ਸਾਰੀ ਡਿਟੇਲ ਅਸੀਂ ਸਾਰਿਆਂ ਨੂੰ ਕਾਪੀ ਪ੍ਰੋਵਾਈਡ ਕਰਾ ਰਹੇ ਹਾਂ। ਸੋ
ਅੱਛਾ ਜੀ, ਜਿਵੇਂ ਕਿ ਤੁਹਾਨੂੰ DC madam ਨੇ ਦੱਸਿਆ ਕਿ ਜਿਹੜਾ ਅੱਜ ਨੋਟੀਫਿਕੇਸ਼ਨ ਜਿਹੜੀ 1 ਜੂਨ ਦੇ ਇਲੈਕਸ਼ਨ ਦੇ ਸੰਬੰਧੀ ਜਾਰੀ ਹੋ ਚੁੱਕੀ ਹੈ, ਮੋਹਾਲੀ ਡਿਸਟ੍ਰਿਕਟ ਦੇ ਨੂੰ ਦੋ ਪਾਰਲੀਮੈਂਟਰੀ ਕੰਸਟੀਟੂਐਂਸੀ ਜਿਹੜੀਆਂ ਲੱਗਦੀਆਂ, ਦੋ ਅਸੈਂਬਲੀ ਕੰਸਟੀਟੂਐਂਸੀਜ਼ ਖਰੜ ਤੇ ਡੇਰਾਬੱਸੀ ਜਿਹੜੀ ਹੈ, ਉਹ ਅਨੰਦਪੁਰ ਸਾਹਿਬ ਪਾਰਲੀਮੈਂਟਰੀ ਕੰਸਟੀਟੂਐਂਸੀ ਨਾਲ ਦਾ ਪਾਰਟ ਹੈ, ਤੇ ਖਰੜ ਤੇ ਮੋਹਾਲੀ, ਤੇ ਜਿਹੜਾ ਡੇਰਾਬੱਸੀ ਅਸੈਂਬਲੀ ਕੰਸਟੀਟੂਐਂਸੀ ਹੈ, ਉਹ ਪਟਿਆਲਾ ਪਾਰਲੀਮੈਂਟਰੀ ਕੰਸਟੀਟੂਐਂਸੀ ਦਾ ਪਾਰਟ ਹੈ।
ਖਤਮ।
ਤਾਂ ਇਹਦੇ ਵਿੱਚ ਜਿਵੇਂ ਹੀ Model Code of Conduct force ਦੇ ਵਿੱਚ ਆਇਆ ਸੀ, ਇਮੀਡੀਏਟਲੀ ਸਾਡੀਆਂ ਪੁਲਿਸ ਪਾਰਟੀਆਂ ਐਜ਼ ਪਰ ਨੋਰਮ ਜਿਹੜੀਆਂ ਸੀਗੀਆਂ, ਸਾਡੀ ਡਿਪਲੋਇਮੈਂਟ ਜਿਹੜੀ ਸਟਾਰਟ ਹੋ ਗਈ ਸੀ। ਸਭ ਤੋਂ ਪਹਿਲਾਂ ਸਾਡੇ ਇੰਟਰ ਸਟੇਟ ਨਾਕੇ ਜਿਹੜੇ ਸੀਗੇ, ਉਹ ਇਨ ਪਲੇਸ ਹੋ ਗਏ ਹੈ। ਤਾਂ ਆਲਰੇਡੀ ਜਿਹੜੇ ਕ੍ਰਿਟੀਕਲ ਪੁਆਇੰਟਸ ਹੈ, ਅਸੀਂ 9 ਕ੍ਰਿਟੀਕਲ ਪੁਆਇੰਟਸ ਆਇਡੈਂਟੀਫਾਈ ਕੀਤੇ ਹੈ, ਉੱਥੇ ਸਾਡੇ ਇੰਟਰ ਸਟੇਟ ਨਾਕੇ ਚੱਲਦੇ ਹੈ 24 ਆਵਰਸ। ਉਸ ਤੋਂ ਇਲਾਵਾ ਜਿਹੜੇ ਫਲਾਈਂਗ ਸਕੁਆਡ ਟੀਮ ਸੀਗੀਆਂ, ਉਹ ਵੀ ਇਮੀਡੀਏਟਲੀ ਆਪਰੇਸ਼ਨਲ ਹੋ ਗਈਆਂ ਸੀਗੀਆਂ, ਤੇ ਅੱਜ ਤੋਂ ਸਾਡੀਆਂ ਜਿਹੜੀ ਸਟੈਟਿਕ ਸਰਵੇਲੈਂਸ ਟੀਮਸ ਹੈ, ਉਹ as per norm in every assembly constituency ਜਿਹੜੀ ਹੈਗੀ ਹੈ, ਉਹ ਅਸੀਂ ਸਟਾਰਟ ਕਰ ਦਿੱਤੀ ਹੈ। ਤੇ ਇਸ ਦੇ ਨਾਲ ਨਾਲ ਪੁਲਿਸ ਵੱਲੋਂ ਜਿਹੜੇ ਵੀ ਮੈਜਰਸ ਲਏ ਜਾਣੇ ਹੁੰਦੇ ਆ ਇਲੈਕਸ਼ਨਸ ਦੇ ਵਿੱਚ, ਉਹ ਵੀ ਸਾਰੇ ਲਿੱਤੇ ਜਾ ਰਹੇ ਨੇ। ਅਸੀਂ ਆਲਰੇਡੀ ਜਦੋਂ ਤੋਂ ਕੋਡ ਆਫ ਕੰਡਕਟ ਐਨਫੋਰਸ ਹੋਇਆ ਹੈ, ਉਹ ਤੋਂ ਬਾਅਦ 35 ਪੀਓਜ਼ ਐਂਡ ਅਬਸਕੌਂਡਰਸ ਨੂੰ ਅਰੈਸਟ ਕਰ ਚੁੱਕੇ ਹਾਂ। ਜਿਹੜਾ ਵੈਪਨ ਡੈਪੋਜੀਸ਼ਨ ਹੈ, ਉਹ ਵੀ ਕਰੀਬ 89% ਜਿਹੜਾ ਹੈਗਾ ਵੈਪਨ ਡੈਪੋਜੀਸ਼ਨ ਸਾਡੀ ਹੋ ਚੁੱਕੀ ਹੈ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਜਿਹੜੀ ਬਾਕੀ ਦੀ ਬਚੀ ਹੋਈ ਹੈ, ਉਹ ਵੀ ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤੇ ਇਹਨੂੰ 100% ਤੇ ਲੈ ਕੇ ਜਾਣੀ ਹੈ ਫਿਗਰ। ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੀਵੈਂਟਿਵ ਐਕਸ਼ਨਸ ਹੈ, ਉਹ 'ਚ ਟਰਬਲ ਮੇਕਰ ਜਿਹੜੇ 104 ਆਇਡੈਂਟੀਫਾਈ ਸਾਡੇ ਕੀਤੇ ਹੈ, ਉਹਨਾਂ ਸਾਰਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਹੋ ਚੁੱਕੇ ਹੈ। ਪਲੱਸ ਉਸ ਤੋਂ ਇਲਾਵਾ ਵੀ ਜਿਹੜੇ ਹੈਗੇ ਆ, ਕਰੀਬ 175 ਲੋਕਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਜਿਹੜਾ ਹੈਗਾ ਇਲੈਕਸ਼ਨ ਸੰਬੰਧੀ ਜਿਹੜਾ ਅਸੀਂ ਲੈ ਚੁੱਕੇ ਹਾਂ। ਇਸ ਤੋਂ ਇਲਾਵਾ ਜਿਹੜਾ ਹੈਗੇ ਨਾਨ ਬੇਲੇਬਲ ਵਾਰੰਟਸ ਹੈ ਸਾਡੇ, ਜਿਹੜੀ ਲਿਮਿਟ ਤੋਂ ਬਾਹਰ ਕੋਈ ਵੀ ਨਾਨ ਬੇਲੇਬਲ ਵਾਰੰਟ ਜਿਹੜਾ ਪੈਂਡਿੰਗ ਨਹੀਂ ਹੈ। ਤਾਂ as per the guidelines of Election Commission of India ਅਸੀਂ ਪ੍ਰੋਪਰ ਸਾਰੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਮੋਹਾਲੀ ਪੁਲਿਸ ਜਿਹੜੀ ਹੈ ਵਚਨਬੱਧ ਹੈ free and fair and transparent elections ਕਰਾਉਣ ਦੇ ਲਈ। ਤੇ ਮੈਂ ਇਹ ਵੀ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਬਿਨਾਂ ਕਿਸੇ ਬਹਿਕਾਵੇ ਜਾਂ ਲਾਲਚ ਦੇ ਜਾਂ ਕਿਸੇ ਵੀ ਡਰ ਤੋਂ, ਬਿਨਾਂ ਕਿਸੇ ਡਰ ਤੋਂ ਆਪਣੀ ਜਿਹੜੀ ਵੋਟ ਹੈ ਉਹ ਪਾਓ ਤੇ ਵੱਧ ਤੋਂ ਵੱਧ ਜਿਹੜੇ ਲੋਕੀ ਆ ਵੋਟਾਂ ਦੇ ਵਿੱਚ ਸ਼ਾਮਲ ਹੋਣ। ਧੰਨਵਾਦ, ਜੈ ਹਿੰਦ।
ਸਰ, ਨਫਰੀ ਉਹ ਦੱਸ ਦੂੰਗੇ ਕਿੰਨੇ ਸੈਂਸਿਟਿਵ ਪੋਲਿੰਗ booths ਹੈਗੇ ਤੇ ਕੀ ਹਿਸਾਬ ਕਿਵੇਂ ਆਪਣੇ ਤਿਆਰ?
Sir, total
ਇਹਦੇ ਵਿੱਚ ਜਿਹੜਾ ਸਾਡੀ ਇੱਕ ਵਲਨਰੇਬਿਲਟੀ ਮੈਪਿੰਗ ਨਾਮ ਦੀ ਐਕਸਰਸਾਈਜ਼ ਹੁੰਦੀ ਹੈ, ਜਿਹੜੀ ਕਿ ਪ੍ਰੀਲਿਮਿਨਰੀ ਤੌਰ ਤੇ ਅਸੀਂ ਜਿਹੜੀ ਹੈ ਫਾਈਨਲ ਕਰ ਚੁੱਕੇ ਹਾਂ, ਪਰ ਇਹ ਜਿਹੜੀ ਫਾਈਨਲ ਜਿਹੜੀ ਹੋਣੀ ਹੈ ਆਬਜ਼ਰਵਰਸ ਦੀ ਪ੍ਰੈਜ਼ੈਂਸ ਦੇ ਵਿੱਚ ਹੁੰਦੀ ਹੈ। ਤਾਂ ਉਹ ਵਲਨਰੇਬਿਲਟੀ ਮੈਪਿੰਗ ਦੇ ਵਿੱਚ ਸਾਡੀਆਂ total 37 locations and plus 4 other constituencies ਵਾਲੀਆਂ ਚਮਕੌਰ ਸਾਹਿਬ, ਤਾਂ 37 ਲੋਕੇਸ਼ਨਸ ਜਿਹੜੀ ਹੈਗੀਆਂ ਐਂਡ 89 ਬੂਥਸ।
33 locations and 89।
ਨਹੀਂ, ਬੂਥਸ ਵੀ ਜ਼ਿਆਦਾ ਹੁੰਦੇ, ਦੇ ਦੇਂਗੇ।
ਤੁਹਾਨੂੰ ਐਗਜ਼ੈਕਟ ਨੰਬਰ ਆਫ ਬੂਥਸ ਦੇ ਦਿੰਦੇ, 119 ਦੇ ਆਸ-ਪਾਸ ਬੂਥਸ ਹੈ ਤੇ ਟੋਟਲ 37 ਲੋਕੇਸ਼ਨਸ ਜਿਹੜੀਆਂ ਹੈਗੀਆਂ ਸੀ ਵਲਨਰੇਬਲ, ਜਿਹੜੀਆਂ ਪ੍ਰੀਲਿਮਿਨਰੀ ਤੌਰ ਤੇ ਲਿਸਟ ਜਿਹੜੀ ਬਣਾਈ ਹੋਈ ਹੈ ਤੇ ਜਿਹੜੀ ਅਸੀਂ ਆਬਜ਼ਰਵਰਸ ਨਾਲ ਬੈਠ ਕੇ ਇਹਨੂੰ ਫਾਈਨਲ ਕੀਤਾ ਜਾਏਗਾ। ਇਹਦੇ ਸੰਬੰਧੀ ਜਿਹੜੀ ਫੋਰਸ ਹੈ, ਹਜੇ ਸਾਡੇ ਕੋਲ ਫਿਲਹਾਲ ਇੱਕ ਪੈਰਾਮਿਲਟਰੀ ਦੀ ਕੰਪਨੀ ਜਿਹੜੀ ਹੈਗੀ ਆਈ ਹੋਈ ਹੈ ਤੇ ਹੁਣ ਕਿਉਂਕਿ ਨੋਟੀਫਿਕੇਸ਼ਨ ਹੋ ਗਈ ਹੈ ਤਾਂ ਸਾਨੂੰ ਉਮੀਦ ਹੈ ਛੇਤੀ ਸਾਨੂੰ ਹੋਰ ਵੀ ਪੈਰਾਮਿਲਟਰੀ ਦੀ ਕੰਪਨੀਜ਼ ਪਲੱਸ ਜਿਹੜੀ ਸਟੇਟ ਆਰਮਡ ਪੁਲਿਸ ਦੀ ਕੰਪਨੀਜ਼ ਹੈ, ਉਹ ਵੀ ਸਾਨੂੰ ਇਮੀਡੀਏਟਲੀ ਮਿਲ ਜਾਣਗੀਆਂ। ਤਾਂ ਜਿਹੜੀ ਸਾਡੀ ਡਿਪਲੋਇਮੈਂਟ ਹੈ ਹੁਣ ਇਮੀਡੀਏਟਲੀ ਹੋ ਗਈ ਹੈ ਤੇ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਐਕਸਟਰਾ ਆਈ ਜਾਏਗੀ, ਉਹ ਡਿਪਲੋਇਮੈਂਟ ਜਿਹੜੀ ਹੈ ਉਹ ਵੀ ਅਸੀਂ ਥਰੂ ਆਊਟ ਦਾ ਡਿਸਟ੍ਰਿਕਟ ਵਧਾਈ ਜਾਵਾਂਗੇ। ਤੇ ਇਹਨਾਂ ਦੀ ਜਿਹੜੀ ਅਸੀਂ ਯੂਟਿਲਾਈਜੇਸ਼ਨ ਫॉर ਸੀਬੀਐਮ, ਜਿਹੜੇ ਕੌਨਫੀਡੈਂਸ਼ੀਅਲਟੀ ਬਿਲਡਿੰਗ ਮੈਜਰਸ ਜਿਹੜੇ ਹੈਗੇ ਆ, ਕੌਨਫੀਡੈਂਸ ਬਿਲਡਿੰਗ ਮੈਜਰਸ ਹੈਗੇ ਆ, ਉਹ ਸਾਰੇ ਉਹਨਾਂ ਦੇ ਵਾਸਤੇ ਯੂਜ਼ ਹੁੰਦੀ ਹੈ। ਫਲੈਗ ਮਾਰਚਸ ਵਗੈਰਾ ਰੈਗੂਲਰ ਸਾਡੇ ਚੱਲ ਰਹੇ ਨੇ ਤੇ ਜਿਵੇਂ ਜਿਵੇਂ ਫੋਰਸ ਵਧੇਗੀ, ਇਹਨਾਂ ਦੀ ਫ੍ਰੀਕੁਐਂਸੀ ਤੇ ਇੰਟੈਂਸਿਟੀ ਸਾਰੀ ਜਿਹੜੀ ਹੈ ਵਧੇਗੀ। ਸਿਮਿਲਰਲੀ ਨਾਕਾਸ ਤੇ ਪੈਟਰੋਲਿੰਗ ਪਾਰਟੀ ਦੀ ਚੈਕਿੰਗ ਜਿਹੜੀ ਹੈਗੀ ਉਹ ਵੀ ਵਧੇਗੀ।
ਸਰ, ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਰ ਕੀਤੇ ਗਏ ਨੇ? ਕਿਉਂਕਿ ਬਾਰਡਰ ਏਰੀਆ ਹੈ, ਚੰਡੀਗੜ੍ਹ, ਹਿਮਾਚਲ, ਹਰਿਆਣਾ ਨਾਲ ਲੱਗਦਾ ਹੈ, ਕਿਉਂਕਿ ਪਿਛਲੇ ਦਿਨਾਂ ਵੀ ਦੇਖਿਆ ਗਿਆ ਕਿ ਵੀ ਜਿਹੜੀ ਲਿਕੁਇਡ ਦੀ ਕਾਲਾ ਬਾਜ਼ਾਰੀ ਹੈ ਜਾਂ ਫਿਰ ਸਮਗਲਿੰਗ ਹੈ, ਉਹ ਵਧੀ ਹੈ। ਹਾਲਾਂਕਿ ਮੋਨੀਟਰਿੰਗ ਦੀ ਗੱਲ ਕੀਤੀ ਗਈ ਹੈ, ਤੁਸੀਂ ਸੀਸੀਟੀਵੀ ਕੈਮਰੇ ਦੀ ਵੀ ਲਾਉਣ ਦੀ ਗੱਲ ਕੀਤੀ ਗਈ ਹੈ, ਕਿੰਨਾ ਕੁ ਸਫਲ ਹੋਏ ਨੇ ਹਜੇ ਤੱਕ ਤਾਂ ਕੁਝ?
ਇਹਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਮੋਹਾਲੀ ਡਿਸਟ੍ਰਿਕਟ ਜਿਹੜਾ ਹੈਗਾ ਉਹ 'ਚ ਕਾਫੀ ਲੰਬਾ ਇੰਟਰ ਸਟੇਟ ਬਾਰਡਰ ਹੈਗੇ ਆ। ਸਾਡਾ ਬਾਰਡਰ ਹਰਿਆਣਾ ਨਾਲ, ਹਿਮਾਚਲ ਨਾਲ ਤੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਨਾਲ ਜਿਹੜਾ ਲੱਗਦਾ ਹੈ ਕਾਫੀ ਲੰਬਾ, ਤੇ ਉਹਦੇ ਰਿਗਾਰਡਿੰਗ ਨਾਕਾਬੰਦੀ ਵੀ ਕੀਤੀ ਹੋਈ ਹੈ। ਪਲੱਸ ਸਾਡੀ ਜਿਹੜੀ ਕੋਆਰਡੀਨੇਸ਼ਨ ਹੈ ਉਹ ਰੈਗੂਲਰ ਸਾਡੀ ਕੋਆਰਡੀਨੇਸ਼ਨ, ਇੰਟਰ ਸਟੇਟ ਕੋਆਰਡੀਨੇਸ਼ਨ meetings ਵੀ ਹੁੰਦੀਆਂ ਨੇ। ਸਾਡੇ ਸੀਜ਼ਰਸ ਜਿਹੜੇ ਹੈਗੇ ਆ ਉਹ ਵੀ ਕਾਫੀ ਅੱਛੇ ਨੇ ਤੇ ਜਿਹੜੇ ਵੀ ਸੀਜ਼ਰ ਸਾਡੇ ਕੋਲ ਹੁੰਦੇ ਨੇ, ਮੰਨ ਲਓ ਚੰਡੀਗੜ੍ਹ ਦੀ ਲਿਕਰ ਬਰਾਮਦ ਹੋਈ ਹੈ ਤਾਂ ਅਸੀਂ ਇਮੀਡੀਏਟਲੀ ਚੰਡੀਗੜ੍ਹ ਨੂੰ ਇਨਫੋਰਮ ਕਰਦੇ ਹਾਂ, ਹਰਿਆਣਾ ਦੀ ਲਿਕਰ ਬਰਾਮਦ ਹੁੰਦੀ ਹੈ ਤਾਂ ਉਹ ਵੀ ਅਸੀਂ ਹਰਿਆਣਾ ਨੂੰ ਇਨਫੋਰਮ ਕਰਦੇ ਹਾਂ ਤੇ ਵਾਈਸ ਵਰਸਾ ਵੀ ਜੇ ਉਹਨਾਂ ਕੋਲ ਸਾਡੇ ਕੋਲ ਕੋਈ ਬਰਾਮਦ ਹੁੰਦੀ ਹੈ ਤਾਂ ਉਹ ਵੀ ਸਾਨੂੰ ਇਨਫੋਰਮ ਕਰਦੇ ਆ ਤੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਮਿਊਚੁਅਲੀ ਇੱਕ ਦੂਜੇ ਦਾ ਇਸ ਚੀਜ਼ ਦੇ ਵਿੱਚ ਸਾਥ ਦਿੰਦੇ ਹਾਂ। ਤਾਂ ਰਿਕਵਰੀਜ਼ ਦੀ ਤੁਸੀਂ ਗੱਲ ਛੇੜੀ ਹੈ, ਮੈਂ ਤੁਹਾਨੂੰ ਰਿਕਵਰੀਜ਼ ਦੇ ਬਾਰੇ ਵੀ ਦੱਸਣਾ ਚਾਹੂੰਗਾ ਕਿ ਸਾਡੀ ਅੱਜ ਜਦੋਂ ਤੋਂ Model Code of Conduct enforce ਹੋਇਆ ਹੈ, 52 FIRs ਜਿਹੜੀਆਂ ਹੈਗੀਆਂ ਅਸੀਂ ਆਲਰੇਡੀ ਰਿਕਵਰੀ ਦੇ ਸੰਬੰਧ ਦੇ ਵਿੱਚ ਰਜਿਸਟਰ ਕਰ ਚੁੱਕੇ ਹਾਂ, ਸਿਰਫ NDPS ਦੀਆਂ ਜਿਹੜੀਆਂ ਹੈਗੀਆਂ। ਉਸ ਤੋਂ ਇਲਾਵਾ ਆਰਮਸ ਐਕਟ ਦੀਆਂ FIRs ਜਿਹੜੀਆਂ 13 ਹੋ ਚੁੱਕੀਆਂ ਤੇ ਐਕਸਾਈਜ਼ ਐਕਟ ਦੀਆਂ 50 FIRs ਜਿਹੜੀਆਂ ਉਹ ਰਜਿਸਟਰ ਹੋ ਚੁੱਕੀਆਂ। ਇਹਦੇ ਵਿੱਚ ਟੋਟਲ ਮਿਲਾ ਕੇ ਕਰੀਬ 150 ਦੇ ਆਸ-ਪਾਸ ਬੰਦੇ ਜਿਹੜੇ ਹੈਗੇ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹ 'ਚ ਵੈਪਨ ਦੀ ਰਿਕਵਰੀ ਜਿਹੜੀ ਹੈਗੀ ਹੈ, ਸਪੈਸ਼ਲ ਤੌਰ ਤੇ ਦੱਸਣਾ ਚਾਹੂੰਗਾ, 1 ਜਨਵਰੀ ਤੋਂ ਲੈ ਕੇ ਜੇ ਅਸੀਂ ਹੁਣ ਤੱਕ ਦੀ ਅਸੀਂ ਗੱਲ ਕਰੀਏ ਤਾਂ ਸਾਡੇ ਅਰਾਊਂਡ 49 ਵੈਪਨਸ ਜਿਹੜੇ ਹੈਗੇ ਆ ਹੁਣ ਤੱਕ ਰਿਕਵਰ ਹੋ ਚੁੱਕੇ ਨੇ। ਤੇ ਜਿਵੇਂ ਜਿਵੇਂ ਗੱਲ ਹੋਈ ਹੈ ਐਕਸਾਈਜ਼ ਦੀ ਜਿਹੜੀ ਹੈ, ਕੁਝ ਕੁਝ ਰਿਕਵਰੀ ਚੰਡੀਗੜ੍ਹ ਦੀ ਹੈ ਤੇ ਕੁਝ ਕੁਝ ਹਰਿਆਣਾ ਦੀ ਹੈ ਤੇ ਉਹਦੀ ਇਨਵੈਸਟੀਗੇਸ਼ਨ ਕਿੱਥੋਂ ਆਈ ਹੈ, ਕਿੱਥੋਂ ਨਹੀਂ ਆਈ ਹੈ, ਉਹ ਸਾਰੀ ਚੀਜ਼ ਜਿਹੜੀ ਸਾਡੀ ਲਗਾਤਾਰ ਜਾਰੀ ਹੈ। ਇਸ ਦੇ ਨਾਲ ਨਾਲ ਸਾਡਾ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਉਹਦੀ ਤੇ ਪੁਲਿਸ ਦੀਆਂ ਸਾਡੀਆਂ ਜੁਆਇੰਟ ਟੀਮਸ ਜਿਹੜੀਆਂ ਬਣੀਆਂ ਹੋਈਆਂ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਸ਼ਰਾਬ ਦਾ ਲਾਲਚ ਦੇ ਕੇ ਜਿਹੜਾ ਹੈਗਾ ਬੰਦਾ ਕੋਈ ਵੋਟ ਨਾ ਖਰੀਦ ਸਕੇ।
ਔਰ Interstate ਨਾਕਾਸ ਤੇ ਜਿਵੇਂ ਤੁਸੀਂ ਕਿਹਾ ਸੀਸੀਟੀਵੀਜ਼ ਲੱਗੇ ਹੋਏ ਨੇ ਔਰ 9 ਪੁਆਇੰਟਸ ਤੇ ਸਾਡੀ 24/7 ਵੈਬਕਾਸਟਿੰਗ ਚੱਲ ਰਹੀ ਹੈ।
DC ma'am.
ਉਹਦਾ control room excise office, SSP office ਔਰ DEO office ਦੇ ਵਿੱਚ ਵੀ ਬਣਿਆ ਹੋਇਆ।
Ma'am, senior citizen vote ਕਿੰਨੀ ਕੁ ਆਇਡੈਂਟੀਫਾਈ ਹੋ ਚੁੱਕੀ ਆ ਹੁਣ ਤੱਕ ਜਿਹੜਾ ਮੋਹਾਲੀ ਕੰਸਟੀਚੁਐਂਸੀ ਦੇ ਵਿੱਚ, ਔਰ ਉਹਨਾਂ ਨੂੰ ਕਿਵੇਂ ਤੁਸੀਂ ਡੀਲ ਕਰ ਰਹੇ ਹੋ, ਜਾਂ ਕੋਈ ਟੋਲ ਫ੍ਰੀ ਨੰਬਰ ਜਾਰੀ ਕੀਤਾ ਉਹਨਾਂ ਵਾਸਤੇ ਵੀ ਤੁਸੀਂ ਇਸ ਤਰੀਕੇ ਨਾਲ ਕੰਸਰਨ ਕਰ ਸਕਦੇ ਹੋ?
Madam, model code of conduct ਦਾ ਕਿੰਨੀਆਂ ਕੁ ਸ਼ਿਕਾਇਤਾਂ ਮਿਲੀਆਂ ਹੁਣ ਤੱਕ?
ਹਾਂਜੀ, ਮੈਂ ਦੱਸਣਾ ਚਾਹਾਂਗੀ ਕਿ ਜਿਵੇਂ ਮੈਂ ਫਿਗਰਸ ਤੁਹਾਡੇ ਨਾਲ ਸਾਂਝੀ ਕਰ ਰਹੀ ਸੀ, 6218 ਐਗਜ਼ੈਕਟਲੀ 85 ਪਲੱਸ ਵੋਟਰਸ ਜਿਹੜੇ ਹੈ ਅਸੀਂ ਆਈਡੈਂਟੀਫਾਈ ਕਰ ਚੁੱਕੇ ਹਾਂ। ਅਸੀਂ ਨਾਰਮਲੀ ECI ਦੇ ਗਾਈਡਲਾਈਨਸ ਦੇ ਹਿਸਾਬ ਨਾਲ PWD 85 plus voters ਨੂੰ ਇਕੱਠੇ ਲੈ ਕੇ ਸੁਵਿਧਾ ਦਿੰਦੇ ਹੈ ਕਿ ਉਹਨਾਂ ਦੇ ਘਰੇ ਜਾ ਕੇ VOTING at home the provision ਉਹਨਾਂ ਨੂੰ ਮਿਲਦਾ ਹੈ। ਉਹਦੇ ਲਈ 12D form ਅਸੀਂ ਭਰਵਾਉਂਦੇ ਹਾਂ। ਜਿਹੜੇ ਵੀ ਐਲੀਜੀਬਲ ਵੋਟਰਸ ਨੇ ਜ਼ਿਲ੍ਹੇ ਦੇ, ਉਹਨਾਂ ਦੇ ਘਰ ਘਰ ਜਾ ਕੇ ਇਹ ਫਾਰਮ ਦਿੱਤਾ ਜਾ ਚੁੱਕਿਆ ਔਰ ਉਹਨਾਂ ਵਿੱਚੋਂ ਕਈ ਫਾਰਮ ਸਾਨੂੰ ਵਾਪਸ ਰਿਸੀਵ ਹੋ ਚੁੱਕੇ ਨੇ, ਅਪਰੋਕਸੀਮੇਟਲੀ 500 ਇਨ ਦਾ ਡਿਸਟ੍ਰਿਕਟ। ਉਹ ਹਰ ਦਿਨ ਗਿਣਤੀ ਚੇਂਜ ਹੁੰਦੀ ਰਹਿੰਦੀ ਹੈ, ਲੇਕਿਨ ਉਹ ਜਿਨ੍ਹਾਂ ਨੇ ਵੀ ਇਸ ਸੁਵਿਧਾ ਨੂੰ ਆਪਟ ਕੀਤਾ ਹੈ, ਉਹਨਾਂ ਦੇ ਘਰੇ ਜਾ ਕੇ VOTING team ਜਾਏਗੀ ਔਰ ਪੋਲਿੰਗ ਪਾਰਟੀਜ਼ ਦੇ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੀ VOTING ਕਰਾਈ ਜਾਏਗੀ। ਇਸ ਤੋਂ ਇਲਾਵਾ ਜਿਹੜੇ ਵੋਟਰਸ 85 ਪਲੱਸ ਤੇ PWD voters polling station ਤੇ ਆ ਕੇ ਵੋਟ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇੱਕ ਤਾਂ ਅਸੀਂ ਫ੍ਰੀ ਟਰਾਂਸਪੋਰਟ ਦੀ ਸੁਵਿਧਾ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਘਰੋਂ ਜਾ ਕੇ ਗੱਡੀ ਲੈ ਕੇ, ਜਿਵੇਂ ਮੈਂ ਦੱਸਿਆ ਰੈਪਿਡੋ ਪ੍ਰਾਈਵੇਟ ਕੰਪਨੀ ਹੈ ਜਿਨ੍ਹਾਂ ਨੂੰ ਅਸੀਂ ਇੰਗੇਜ ਕੀਤਾ ਹੈ for the purpose of transportation of PWD and 85 plus voters। ਉਹਨਾਂ ਤੋਂ ਇਲਾਵਾ ਵੀ ਸੈਕਟਰ ਆਫਿਸਰਸ ਕੋਲ ਗੱਡੀਆਂ ਰਹਿਣਗੀਆਂ ਤਾਂ ਕਿ ਜੋ ਵੀ ਵੋਟਰ ਚਾਹੁੰਦੇ ਨੇ, ਔਰ ਜਿਵੇਂ ਤੁਸੀਂ ਦੱਸਿਆ, ਹਰ ਕਿਸੇ ਨੂੰ ਇੱਕ ਫੋਨ ਨੰਬਰ ਦਿੱਤਾ ਜਾਏਗਾ, ਉਹ ਕਨਸਟੀਟੂਐਂਸੀ ਦੇ ਹਿਸਾਬ ਨਾਲ ਦਿੱਤਾ ਜਾਏਗਾ, ਜਿਵੇਂ ਖਰੜ ਲਈ ਇੱਕ ਨੰਬਰ, ਮੋਹਾਲੀ ਲਈ ਇੱਕ ਤੇ ਡੇਰਾਬੱਸੀ ਲਈ ਇੱਕ ਨੰਬਰ। ਉਹ ਅਸੀਂ ਤੁਹਾਡੇ ਨਾਲ ਬੜੀ ਜਲਦੀ ਸਾਂਝੀ ਕਰਾਂਗੇ, ਜਿਹਦੇ ਉੱਤੇ ਕੰਟੈਕਟ ਕਰਕੇ ਉਹ ਗੱਡੀ ਆਪਦੇ ਲਈ ਮੰਗਾ ਸਕਦੇ। ਇਸ ਦੇ ਨਾਲ ਹੀ ਵੀਲ ਚੇਅਰਸ ਦਾ ਅਰੇਂਜਮੈਂਟ ਹਰ ਪੋਲਿੰਗ ਸਟੇਸ਼ਨ ਤੇ ਅਤੇ ਰੈਂਪਸ ਦਾ ਅਰੇਂਜਮੈਂਟ ਹਰ ਪੋਲਿੰਗ ਸਟੇਸ਼ਨ ਤੇ ਕੀਤਾ ਜਾ ਰਿਹਾ, ਪੀਣ ਦੇ ਪਾਣੀ ਦਾ ਅਰੇਂਜਮੈਂਟ ਕੀਤਾ ਜਾ ਰਿਹਾ।
ਮੈਮ, ਇਹਦੇ ਵਿੱਚ ਇੱਕ ਸਭ
ਔਰ ਇਹ ਵੀ ਮੈਂ ਤੁਹਾਡੇ ਰਾਹੀਂ ਦੱਸਣਾ ਚਾਹਾਂਗੀ ਕਿ ਕਿਸੇ ਵੀ PWD voter ਨੂੰ ਜਾਂ ਪ੍ਰੈਗਨੈਂਟ ਵੂਮਨ ਨੂੰ ਜਾਂ ਓਲਡ ਏਜ ਸਿਟੀਜ਼ਨ ਨੂੰ ਵੋਟ ਲਈ ਕਿਊ ਦੇ ਵਿੱਚ ਨਹੀਂ ਲੱਗਣਾ ਪਏਗਾ, ਉਹਨਾਂ ਨੂੰ ਲਾਈਨ ਦੇ ਵਿੱਚ ਨਹੀਂ ਲੱਗਣਾ ਪਏਗਾ, ਉਹ ਬਿਨਾਂ ਲਾਈਨ ਦੇ ਸਿੱਧੇ ਜਾ ਕੇ ਆਪਦੀ ਵੋਟ ਪਾ ਸਕਦੇ ਨੇ।
ਮੈਮ, ਇਹਦੇ ਵਿੱਚ ਦੇਖਿਆ ਗਿਆ ਕਿਉਂਕਿ ਹੁਣ ਜਿਹੜੀ ਰੈਲੀਜ਼ ਹੈ ਜਾਂ ਜਨਸਭਾ ਹੈ, ਉਹ ਹੁਣ ਸ਼ੁਰੂ ਹੋ, ਲਾਅ ਐਂਡ ਆਰਡਰ ਸਰ, ਕਿਉਂਕਿ ਪਿਛਲੀ ਵਾਰ ਦੇਖਿਆ ਗਿਆ ਹੈ ਕਾਫੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਉਹਦੇ ਵਾਸਤੇ ਵੀ ਕੋਈ ਕ੍ਰਾਈਟੇਰੀਆ ਜਾਂ ਕਿਸੇ ਤਰ੍ਹਾਂ ਦਾ ਉਹ ਬਣਾਇਆ ਗਿਆ ਹੈ ਕਿ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋ, ਟ੍ਰੈਫਿਕ ਦੇ ਜਿਹੜੇ ਉਹ ਵੀ ਸਮੂਥ ਚੱਲਦੀ ਰਹੇ? ਕਿਉਂਕਿ ਪਿਛਲੇ ਦਿਨਾਂ ਦੇਖਿਆ ਹੈ, ਤੁਸੀਂ ਰਿਪੋਰਟ ਵੀ ਮੰਗੀ ਐਸਡੀਐਮ ਤੋਂ, ਜਿਹੜਾ ਜ਼ੀਰਕਪੁਰ ਹੋਇਆ, ਹਾਲਾਂਕਿ ਚਲਾਨ ਚਲੂਨ ਵੀ ਕੀਤੇ ਹੈ, ਲੇਕਿਨ ਸਰ ਅੱਗੇ ਹੁਣ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਰੈਲੀ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਹੋਣਗੀਆਂ, ਉਸ ਨੂੰ ਲੈ ਕੇ ਵੀ ਕੁਝ ਕ੍ਰਾਈਟੇਰੀਆ ਜਾਂ ਜਿਹੜੇ ਉਮੀਦਵਾਰ ਨੇ ਜਾਂ ਉਹਨਾਂ ਦੇ ਜਿਹੜੇ ਸਪੋਰਟਰਸ ਨੇ, ਉਹਨਾਂ ਨੂੰ ਕੁਝ ਗਾਈਡਲਾਈਨਸ ਦਿੱਤੀਆਂ?
ਬਿਲਕੁਲ ਜੀ, ਇਹਦੇ ਵਿੱਚ ਨਾ ਜਦੋਂ ਪਰਮਿਸ਼ਨ ਲਿੱਤੀ ਜਾਂਦੀ ਹੈ ਕਿਸੇ ਵੀ ਰੈਲੀ ਜਾਂ ਕਿਸੇ ਵੀ ਇਹੋ ਜਿਹੇ ਇਵੈਂਟ ਦੀ, ਤਾਂ ਉਹਦੇ ਵਿੱਚ ਉਹਨਾਂ ਨੂੰ ਇੱਕ ਕੰਡੀਸ਼ਨਸ ਜਿਹੜੀਆਂ ਹੈਗੀਆਂ ਲਗਾਈਆਂ ਜਾਂਦੀਆਂ, ਜਿਹੜੀਆਂ ਕਿ ਪੁਲਿਸ ਵੱਲੋਂ ਵੀ NOC ਲੈਣ ਤੋਂ ਬਾਅਦ ਜਿਹੜੀਆਂ ਹੈਗੀਆਂ ਲਗਾਈਆਂ ਜਾਂਦੀਆਂ। ਤਾਂ ਉਸ ਜਿਹੜੀ ਕੰਡੀਸ਼ਨਸ ਦੇ ਤਹਿਤ ਜਿਹੜੀ ਹੈਗੀ it will be ensured ਕਿ ਉਹ ਕੰਡੀਸ਼ਨ ਨੂੰ ਸਟਿਕ ਕਰਨਗੇ, ਤੇ ਉਹਨਾਂ ਦੇ ਨਾਲ ਰੈਗੂਲਰ ਜਿਹੜੀਆਂ ਹੈਗੀਆਂ ਮੀਟਿੰਗਸ ਦੇ ਵਿੱਚ ਵੀ ਇਹਨਾਂ ਨੂੰ ਕਨਵੇ ਕੀਤਾ ਜਾਂਦਾ ਇਸ ਚੀਜ਼ ਦਾ ਕਿ ਜਿਹੜੇ as per Election Commission norms and guidelines ਜਿਹੜੀਆਂ ਹੈਗੀਆਂ, ਜੋ ਵੀ ਇਵੈਂਟਸ ਕਰਨੇ ਉਸ ਹਿਸਾਬ ਨਾਲ ਕਰਨ, ਤੇ ਜੇ ਉਸ ਦੀ ਕੋਈ ਵਾਇਓਲੇਸ਼ਨ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਏ।
ਇਲੈਕਸ਼ਨ ਡਿਊਟੀ ਦੇ ਦੌਰਾਨ ਜਿੰਨੇ ਵੀ ਸਰਕਾਰੀ ਅਧਿਕਾਰੀ ਨੇ, ਇਲੈਕਸ਼ਨ ਡਿਊਟੀ ਤੋਂ ਬਚਣ ਲਈ ਆਪਣੇ ਵੱਲੋਂ ਐਗਜ਼ੈਂਪਸ਼ਨ ਮੰਗਦੇ ਪਏ ਨੇ, ਤੇ ਉਹਦੇ ਰਿਗਾਰਡਿੰਗ ਆਪਾਂ ਨੂੰ ਕਿੰਨੀ ਕੰਪਲੇਂਟਸ ਮਤਲਬ ਉਹ ਆ ਚੁੱਕੀਆਂ ਨੇ ਐਪਲੀਕੇਸ਼ਨ?
ਬੜਾ ਰੈਲੇਵੈਂਟ ਸਵਾਲ ਤੁਸੀਂ ਪੁੱਛਿਆ ਹੈ। ਮੈਂ ਤੁਹਾਡੇ ਰਾਹੀਂ ਸਾਰੇ ਸਾਡੇ ਮੁਲਾਜ਼ਮਾਂ ਨੂੰ ਅਪੀਲ ਕਰਦੀ ਹਾਂ ਕਿ 5 ਸਾਲ ਦੇ ਵਿੱਚ ਦੋ ਵਾਰੀ ਇਲੈਕਸ਼ਨ ਹੁੰਦਾ ਹੈ, ਇੱਕ ਵਾਰੀ ਵਿਧਾਨ ਸਭਾ ਦਾ, ਇੱਕ ਵਾਰੀ ਲੋਕ ਸਭਾ ਦਾ। ਆਪਣੀ ਵੀ ਇੱਕ ਡਿਊਟੀ ਬਣਦੀ ਹੈ ਕਿ ਆਪਣੇ ਅਹੁਦੇ ਦੇ ਹਿਸਾਬ ਨਾਲ, ਭਾਵੇਂ PRO ਦੀ, PO ਦੀ, ਅਕਾਊਂਟਿੰਗ ਟੀਮ ਦੀ, SST ਦੀ, FST ਦੀ, ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ ਨੇ। ਅਸੀਂ ਵੀ ਸਾਰੇ ਆਪਦੇ ਕੰਮ ਦੇ ਨਾਲ ਨਾਲ ਹੀ ADO, ADEO ਜਾਂ ARO ਦੀ ਡਿਊਟੀਆਂ ਪਰਫਾਰਮ ਕਰਦੇ ਨੇ। ਤਾਂ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤਨਦੇਹੀ ਨਾਲ ਆਪਣੀ ਡਿਊਟੀ ਕਰੋ। ਅਸੀਂ ਬੜੀ ਮਿਹਨਤ ਕਰਕੇ ਸਾਰੇ SDMs ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਵੱਖ-ਵੱਖ ਟ੍ਰੇਨਿੰਗਸ ਵਿਖੇ ਉਹਨਾਂ ਲਈ ਅਰੇਂਜਮੈਂਟਸ ਕੀਤੇ ਜਾਂਦੇ ਹੈ। ਪੋਲਿੰਗ ਸਟੇਸ਼ਨਸ 'ਤੇ ਵੀ ਅਸੀਂ ਕੋਸ਼ਿਸ਼ ਕਰ ਰਹੇ, ਖਾਸ ਤੌਰ 'ਤੇ ਕਿਉਂਕਿ ਐਤਕੀ ਗਰਮੀ ਹੋਣ ਦੇ ਆਸਾਰ ਹੈ, ਹੀਟ ਵੇਵ ਦੇ ਵੀ ਕੁਝ ਇੰਡੀਕੇਸ਼ਨਸ ਆ ਰਹੇ ਹੈ, ਕਿ ਹਰ ਪੋਲਿੰਗ ਸਟੇਸ਼ਨ 'ਤੇ ਸ਼ੇਡ ਦੇ ਔਰ ਪੋਲਿੰਗ ਪਾਰਟੀ ਲਈ ਪੂਰੀ ਪ੍ਰੋਪਰ ਸੁਵਿਧਾ ਦੇ, ਅੱਛਾ ਕਮਰਾ, ਉਹਨਾਂ ਨੂੰ ਕੂਲਰ ਜਾਂ AC ਦੀ ਵੀ ਸੁਵਿਧਾ, ਠੰਡੇ ਪੀਣ ਦੇ ਪਾਣੀ ਦੀ ਸੁਵਿਧਾ, ਅੱਛੇ ਖਾਣੇ ਦੀ ਸੁਵਿਧਾ ਅਸੀਂ ਪ੍ਰੋਵਾਈਡ ਕਰਾ ਰਹੇ ਤੇ ਆਪਣੀ ਡਿਊਟੀ ਉਹ ਵੀ ਸਾਰੀ ਪੋਲਿੰਗ ਪਾਰਟੀਆਂ ਵੀ ਪੂਰੀ ਤਨਦੇਹੀ ਨਾਲ ਕਰਨ। ਜਿਵੇਂ ਤੁਹਾਡੇ ਨਾਲ ਪਹਿਲਾਂ ਹੀ ਸਾਂਝਾ ਕਰ ਦਿੱਤਾ ਜਾ ਚੁੱਕਿਆ ਹੈ, ਇੱਕ ਮੈਡੀਕਲ ਬੋਰਡ ਅਸੀਂ ਬਣਵਾਇਆ ਹੈ ਤਾਂ ਕਿ ਜਿਹੜੇ ਕੋਈ ਜੈਨੂਇਨਲੀ ਅਗਰੀਵਡ ਮੁਲਾਜ਼ਮ ਨੇ, ਜਿਨ੍ਹਾਂ ਨੂੰ ਕੋਈ ਦਿਵਿਆਂਗ ਹੋਣ ਦੇ ਕਾਰਨ ਜਾਂ ਕੋਈ ਮੈਡੀਕਲ ਪ੍ਰੋਬਲਮ ਹੋਣ ਦੇ ਕਾਰਨ ਉਹਨਾਂ ਨੂੰ ਡਿਊਟੀ ਕਰਨ ਦੇ ਵਿੱਚ ਤਕਲੀਫ ਹੈ, ਤਾਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਐਗਜ਼ੈਂਪਸ਼ਨ ਦਿੱਤੀ ਜਾਵੇਗੀ। ਉਹਨਾਂ ਤੋਂ ਇਲਾਵਾ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਗਜ਼ੈਂਪਸ਼ਨ ਨਹੀਂ ਦਿੱਤੀ ਜਾਵੇਗੀ ਔਰ ਸਾਰਿਆਂ ਨੂੰ ਬਣਦੀ ਡਿਊਟੀ ਕਰਨੀ ਚਾਹੀਦੀ ਹੈ।
ਹੁਣ ਤੱਕ ਕੋਈ ਆਪਣਾ ਆਈ ਹੈ ਤੱਕ ਐਪਲੀਕੇਸ਼ਨ ਇਸ ਰਿਗਾਰਡਿੰਗ ਐਗਜ਼ੈਂਪਸ਼ਨ ਵਾਸਤੇ?
ਹਾਂਜੀ, ਵੱਖ-ਵੱਖ ਡਿਪਾਰਟਮੈਂਟਸ ਤੋਂ ਸਾਨੂੰ ਐਪਲੀਕੇਸ਼ਨਸ ਆਈ ਹੈ ਔਰ ਕੁਝ AROs ਨੂੰ ਵੀ ਟ੍ਰੇਨਿੰਗ ਵਾਲੇ ਦਿਨ ਜਿਹੜੇ ਜੈਨੂਇਨ ਐਪਲੀਕੈਂਟਸ ਮਿਲੇ ਨੇ, ਉਹਨਾਂ ਨੇ ਸਿਫਾਰਿਸ਼ਾਂ ਕਰਕੇ ਭੇਜੀਆਂ ਹੈ। ਉਹਦੀ ਬਕਾਇਦਾ ਮੈਡੀਕਲ ਬੋਰਡ ਵੱਲੋਂ ਵੈਰੀਫਿਕੇਸ਼ਨ ਕਰਾ ਕੇ ਉਹਦੇ ਉੱਤੇ ਡਿਸੀਜਨ ਲਿਆ ਜਾਏਗਾ।
ਮੈਡਮ, ਕਿੰਨੀਆਂ ਕੰਪਲੇਂਟਸ ਆਈਆਂ ਇਲੈਕਸ਼ਨ ਕੋਡ ਆਫ ਕੰਡਕਟ ਨੂੰ ਲੈ ਕੇ ਹੁਣ ਤੱਕ ਤੇ ਨੋਟਿਸ ਕਿੰਨੇ ਜਾਰੀ ਹੋਏ?
ਟੋਟਲ ਕੰਪਲੇਂਟਸ ਜੀ ਸਾਡੇ ਕੋਲ 56 ਕੰਪਲੇਂਟਸ ਆਈ ਹੈ ਔਰ 43 ਕੰਪਲੇਂਟਸ ਆਈ ਹੈ, ਜਿਸ ਦੇ ਵਿੱਚ 33 ਅਸੀਂ CEO ਸਾਹਿਬ ਨੂੰ ਰਿਪੋਰਟ ਵੀ ਭੇਜ ਚੁੱਕੇ ਹਾਂ, ਜਿਸ ਦੇ ਬਾਰੇ ਪੰਜ ਅਸੀਂ ਕਲੋਜ਼ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਸੀ ਵਿਜਿਲ ਦੇ ਉੱਤੇ ਸਾਡੀ 53 ਕੰਪਲੇਂਟਸ ਆਈ ਹੈ, ਉਹ ਸਾਰੀ ਕੀ ਸਾਰੀ ਡਿਸਪੋਜ਼ ਆਫ ਕੀਤੀ ਜਾ ਚੁੱਕੀ ਹੈ।
ਕਿੰਨੀਆਂ ਪੈਂਡਿੰਗ ਨੇ ਮੈਡਮ?
ਫਿਜ਼ੀਕਲ ਕੰਪਲੇਂਟਸ ਦੇ ਵਿੱਚ ਪੰਜ ਕੰਪਲੇਂਟਸ ਪੈਂਡਿੰਗ ਹੈ, ਤਿੰਨ ਮੋਹਾਲੀ ਦੀਆਂ, ਇੱਕ ਖਰੜ ਅਤੇ ਇੱਕ ਡੇਰਾਬੱਸੀ ਦੀ। ਉਹ ਵੀ ਅਸੀਂ 2-3 ਦਿਨ ਦੇ ਵਿੱਚ ਵਿੱਚ ਡਿਸਪੋਜ਼ ਆਫ ਕਰਾਂਗੇ।
ਤੇ 19 ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਵਾਧਾ ਹੋਇਆ, ਮਤਲਬ ਕਿੰਨੀ ਪਰਸੈਂਟ ਜਿਹੜੀ ਹੈਗੀ ਵਧੀਆ ਮੋਹਾਲੀ
Voting number of voters,
Number of voters.
Voters increase.
2019 ਨਾਲੋਂ ਕਿੰਨੇ ਵੋਟਰਸ ਵਧੇ ਹੈ, ਉਹ ਤੁਹਾਨੂੰ ਦੇ ਦੇਣੇ। ਪਿੱਛੇ ਦੇਖੋ, ਅਸੀਂ ਸਪੈਸ਼ਲ ਸਮਰੀ ਰਿਵੀਜ਼ਨ ਦੇ ਵਿੱਚ ਅਤੇ ਡੋਰ ਟੂ ਡੋਰ ਸਰਵੇ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਕਈ ਸਾਲਾਂ ਤੋਂ ਚੱਲਦੀ ਸੀ, ਲੇਕਿਨ ਉਹ ਵੋਟਰ ਜਾਂ ਤਾਂ ਐਬਸੈਂਟ ਜਾਂ ਸ਼ਿਫਟਡ ਜਾਂ ਡੈਡ ਸੀਗੇ, ਉਹਨਾਂ ਦੀਆਂ ਵੋਟਾਂ ਬੜੀ ਮਾਤਰਾ ਦੇ ਵਿੱਚ ਕੱਟੀਆਂ ਸੀ ਔਰ ਉਸ ਤੋਂ ਬਾਅਦ ਬੜੇ ਜ਼ੋਰ ਦੇ ਨਾਲ ਨਵੀਆਂ ਵੋਟਾਂ ਵੀ ਬਣੀਆਂ। ਤਾਂ ਜਿਵੇਂ ਤੁਸੀਂ ਦੇਖ ਰਹੇ ਹੋ, ਫਸਟ ਟਾਈਮ ਵੋਟਰ ਸਾਡੇ 19,000 ਰਜਿਸਟਰ ਹੋ ਚੁੱਕੇ ਹੈ, ਫਸਟ ਟਾਈਮ ਵੋਟਰ, ਜਿਹੜੀ ਵੀ ਬੜੀ ਵੱਡੀ ਮਾਤਰਾ ਹੈ ਪੂਰੇ ਮੋਹਾਲੀ ਜ਼ਿਲ੍ਹੇ ਨੂੰ ਦੇਖਦੇ ਹੋਏ, ਤਾਂ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
ਇਹ ਇਨਕਲੂਡਡ ਪਟਿਆਲਾ?
ਹਾਂਜੀ, ਤਿੰਨੋਂ, ਡੇਰਾਬੱਸੀ, ਖਰੜ ਅਤੇ ਮੋਹਾਲੀ। So thank you very much.
Ma'am, ये जो कंप्लेंट जो आपको आई हैं, मेनली जो 40 की अमेंडमेंट की है, मेनली किस किस तरह की कंप्लेंट है?
हाँ, इसमें या तो illegal defacement of public property ਦੀਆਂ ਜਾਂ ਕੋਈ ਹੋਰ MCC violation, ਜਿਵੇਂ ਕਿ ਕੋਈ ਐਕਸਪੈਂਡੀਚਰ ਕਿਸੇ ਨੇ ਬੁੱਕ ਨਹੀਂ ਕੀਤਾ, ਕੋਈ ਰੈਲੀ ਵਿਦਆਊਟ ਪਰਮਿਸ਼ਨ ਕੀਤੀ ਹੈ, ਕੋਈ ਕਿਸੇ ਗੱਡੀ ਦੇ ਉੱਤੇ ਹੋਰਡਿੰਗ ਲਾਈ ਹੋਈ ਹੈ, those kind of.
Madam, remote area ਦਾ ਟਾਂਡਾ ਮਸੋਲ ਹਮੇਸ਼ਾ ਮਸ਼ਹੂਰ ਰਹਿੰਦਾ, ਉੱਥੇ ਕਿਵੇਂ ਤੁਸੀਂ ਕਰ ਰਹੇ ਹੋ ਪ੍ਰਮੋਟ ਕਰਨ ਲਈ?
ਹਾਂਜੀ, ਅਸੀਂ ਦੇਖੋ, ਇੱਕ ਤਾਂ ਅਸੀਂ ਬੜਾ ਹੀ ਪੁਰਜ਼ੋਰ ਤਰੀਕੇ ਦੇ ਨਾਲ SVEEP activity, voter awareness activity ਤੁਹਾਡੇ ਮੀਡੀਅਮ ਰਾਹੀਂ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਦੇ ਰਾਹੀਂ ਕਰ ਰਹੇ ਹਾਂ। ਤੁਸੀਂ ਪਿੱਛੇ ਦੇਖਿਆ ਹੈ ਕਿ IPL matches ਦੇ ਵਿੱਚ ਵੀ ਅਸੀਂ ਪਬਲਿਸਿਟੀ ਕੀਤੀ ਹੈ, ਵਿਮਨ ਮੈਰਾਥਨ ਅਸੀਂ ਕਰਾ ਚੁੱਕੇ ਹਾਂ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ PCA stadium ਦੇ ਵਿੱਚ ਇੱਕ ਵੱਡੇ ਪੱਧਰ ਦਾ ਸਪੋਰਟਸ ਇਵੈਂਟ ਵੀ ਕਰਾਉਣ ਜਾ ਰਹੇ ਹਾਂ, ਤਾਂ ਕਿ ਵੋਟਰ ਤੱਕ ਅਸੀਂ, ਯੂਥ ਵੋਟਰ, ਯੰਗ ਵੋਟਰ ਤੱਕ ਵੀ ਅਸੀਂ ਪਹੁੰਚ ਸਕੇ। ਜਿਵੇਂ ਤੁਸੀਂ ਕਿਹਾ, ਜਿਹੜੇ ਸਾਡੇ ਰਿਮੋਟ ਏਰੀਆਜ਼ ਨੇ, ਜਿੱਥੇ ਕੁਝ ਸ਼ੈਡੋ ਏਰੀਆ ਦੇ ਵਿੱਚ ਵੀ ਪੈਂਦੇ ਨੇ, ਜਿੱਥੇ ਟੈਲੀਕਾਮ ਨੈਟਵਰਕ ਵੀ ਅਜੇ ਤੱਕ ਪੂਰੀ ਤਰ੍ਹਾਂ ਸੁਚਾਰੂ ਤਰੀਕੇ ਨਾਲ ਨਹੀਂ ਚੱਲਦਾ, ਉੱਥੇ ਅਸੀਂ ਖਾਸ ਤੌਰ 'ਤੇ ਬੂਥ ਲੈਵਲ ਪਲਾਨ ਬਣਾਇਆ ਹੈ ਤਾਂ ਕਿ ਅਸੀਂ ਵੋਟਰ ਨੂੰ ਘਰੋਂ ਬਾਹਰ ਲਿਆ ਕੇ ਪੋਲਿੰਗ ਸਟੇਸ਼ਨ ਤੱਕ ਲੈ ਜਾ ਸਕੀਏ। ਇਸ ਤੋਂ ਇਲਾਵਾ ਇਹਨਾਂ ਰਿਮੋਟ ਪੋਲਿੰਗ ਸਟੇਸ਼ਨਸ ਦੀ ਅਲੱਗ ਤੌਰ 'ਤੇ ਇੱਕ ਲਿਸਟ ਬਣਾਈ ਜਾ ਰਹੀ ਹੈ ਤਾਂ ਕਿ ਉੱਥੇ ਦੇ ਪੋਲਿੰਗ ਪਾਰਟੀਜ਼ ਨੂੰ ਵੀ ਔਰ ਉੱਥੇ ਦੇ ਵੋਟਰ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਇਹਦਾ ਖਾਸ ਖਿਆਲ ARO ਦਫ਼ਤਰ ਵੱਲੋਂ ਰੱਖਿਆ ਜਾ ਸਕੇ।